ਕਿ ਰਾਹੁਲ ਗਾਂਧੀ ਇਸ ਗੱਲ 'ਚ ਇੰਟਰਸਟਿਡ ਸੀਗੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਕਾਂਗਰਸ ਦੇ ਕੈਂਡੀਡੇਟ ਦੇ ਤੌਰ ਤੇ ਉੱਥੇ ਆਉਣ। ਬਾਕੀ ਲੀਡਰਸ਼ਿਪ, ਖਾਸ ਤੌਰ ਤੇ raja warring ਵੀ, ਕਿਉਂਕਿ ਉਹ ਸਿੱਧੂ ਮੂਸੇਵਾਲੇ ਦੇ ਕਰੀਬੀ ਰਹੇ, ਸਿੱਧੂ ਨੂੰ ਜੁਆਇਨ ਕਰਾਉਣ ਦੇ ਵਿੱਚ raja warring ਦਾ ਬਹੁਤ ਵੱਡਾ ਹੱਥ ਰਿਹਾ।
ਜੀ।
ਸਾਰਿਆਂ ਦੀ ਨਜ਼ਰ ਅਕਾਲੀ ਦਲ ਭਾਜਪਾ ਦੇ ਗੱਠਜੋੜ ਤੇ ਟਿਕੀ ਹੋਈ ਹੈ ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਸਾਰੀਆਂ ਸੀਟਾਂ ਦੇ ਸਮੀਕਰਨ ਵੱਖਰੇ ਹੋਣਗੇ।
ਪਹਿਲਾਂ ਜਦੋਂ ਹੁੰਦਾ ਸੀਗਾ ਤਾਂ ਉਦੋਂ ਤਾਂ ਪਟਿਆਲਾ ਤੋਂ ਅਕਾਲੀ ਦਲ ਹੀ ਚੋਣ ਲੜਦਾ ਸੀ, ਪਰ ਐਤਕੀ ਜੇ ਗੱਠਜੋੜ ਹੁੰਦਾ।
ਅਮਨ ਅਰੋੜਾ ਬਾਰੇ ਚਰਚਾ ਰਹੀ ਕਿ ਅਮਨ ਅਰੋੜਾ ਸੰਗਰੂਰ ਤੋਂ ਹੋ ਸਕਦੇ, ਪਰ ਦੂਜਾ ਚਿਹਰਾ, ਦੂਜਾ ਨਾਂ ਜਿਹੜਾ ਇਹ ਵੀ ਆ ਰਿਹਾ ਕਿ ਕਰਮਜੀਤ ਅਨਮੋਲ ਨੂੰ ਵੀ ਸੰਗਰੂਰ ਤੋਂ ਚੋਣ ਲੜਾਈ ਜਾ ਸਕਦੀ ਹੈ।
ਜੀ ਬਿਲਕੁਲ।
lakha Sidhana ਅਨਾਉਂਸ ਕਰ ਚੁੱਕਿਆ ਹੈ ਵੀ ਮੈਂ ਕੈਂਡੀਡੇਟ ਦੇ ਰੂਪ ਚ ਉੱਥੋਂ ਆਉਂਗਾ।
ਹੂੰ
lakha Sidhana ਜੇ ਆਉਂਦਾ ਤਾਂ ਇਹਦਾ ਮਤਲਬ ਬਲਕੌਰ ਸਿੰਘ ਤੇ lakha Sidhana ਦੋਨੋਂ ਆਪਸ 'ਚ ਇਸ ਕੰਪਰੋਮਾਈਜ਼ 'ਚ ਰਹਿਣਗੇ, ਫਿਰ ਜਾਂ ਬਲਕੌਰ ਸਿੰਘ ਹੋਣਗੇ ਜਾਂ lakha Sidhana ਹੋਣਗੇ। ਜੇ ਦੋਨੋਂ ਇੱਕ ਦੂਜੇ ਨੂੰ ਸਮਰਥਨ ਦੇ ਦਿੰਦੇ ਆ ਤੇ ਬਲਕੌਰ ਸਿੰਘ ਉੱਥੋਂ ਆ ਜਾਂਦੇ ਆ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤਾਂ ਅਕਾਲੀ ਦਲ ਅੰਮ੍ਰਿਤਸਰ ਕੀ ਉਹਨਾਂ ਨੂੰ ਸਮਰਥਨ ਦਿੰਦਾ?
ਹੂੰ ਇੰਪੈਕਟ ਦੇ ਨਾਲ ਜੁੜੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਮੌਜੂਦ ਨੇ। ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ।
ਮੱਕੜ ਸਾਹਿਬ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਗੱਠਜੋੜ ਹੋ ਰਹੇ ਨੇ, ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਊਗੀ, ਸਿਆਸੀ ਸਮੀਕਰਨ ਜਾਂ ਇੱਕ ਮੀਡੀਆ ਦੇ ਤੌਰ ਦੇ ਉੱਤੇ, ਇੱਕ ਪੱਤਰਕਾਰ ਦੇ ਤੌਰ ਦੇ ਉੱਤੇ ਤੁਸੀਂ ਕੀ ਦੇਖਦੇ ਹੋ?
ਸਾਰਿਆਂ ਦੀ ਨਜ਼ਰ ਅਕਾਲੀ ਦਲ ਭਾਜਪਾ ਦੇ ਗੱਠਜੋੜ ਤੇ ਟਿਕੀ ਹੋਈ ਹੈ ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਸਾਰੀਆਂ ਸੀਟਾਂ ਦੇ ਸਮੀਕਰਨ ਵੱਖਰੇ ਹੋਣਗੇ।
ਹੂੰ
ਜੇ ਨਹੀਂ ਹੁੰਦਾ ਤਾਂ ਹਰੇਕ ਸੀਟ ਤੇ ਇੰਡੀਵਿਜੂਅਲੀ ਦੋਨਾਂ ਪਾਰਟੀਆਂ ਲਈ ਹਾਲਾਤ ਵੱਖੋ ਵੱਖਰੇ ਬਣਦੇ ਆ। ਕੁਝ ਸੀਟਾਂ ਦੀ ਮਿਸਾਲ ਲੈ ਕੇ ਮੈਂ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜੇ ਬਠਿੰਡੇ ਦੀ ਸੀਟ ਦੀ ਤੁਸੀਂ ਗੱਲ ਕਰਦੇ ਹੋ ਤੇ ਜੇ ਅਕਾਲੀ ਭਾਜਪਾ ਇਕੱਠੇ ਇਸ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਅਕਾਲੀ ਦਲ ਤੋਂ ਹਰਸਿਮਰਤ ਬਾਦਲ ਕੈਂਡੀਡੇਟ, ਜੇ ਹਾਈਪੋਥੈਟੀਕਲ ਮੈਂ ਗੱਲ ਕਰ ਰਿਹਾ ਇਹ ਹੁੰਦੇ ਆ, ਕਿਉਂਕਿ ਹੁਣ ਤੱਕ ਇਹ ਮੰਨਿਆ ਜਾ ਰਿਹਾ ਹੈ ਕਿ ਜਾਂ ਤਾਂ ਕਾਂਗਰਸ ਤੋਂ raja warring ਦੀ ਪਤਨੀ ਜਾਂ raja warring ਆਪ ਕੈਂਡੀਡੇਟ ਦੇ ਤੌਰ ਤੇ ਆ ਸਕਦੇ ਆ।
ਜੀ।
ਚਰਚਾਵਾਂ ਇਹ ਵੀ ਰਹੀਆਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਿਹੜੇ ਆ ਉਹ ਕੈਂਡੀਡੇਟ ਦੇ ਰੂਪ ਦੇ ਵਿੱਚ ਉੱਥੋਂ ਆ ਸਕਦੇ ਆ।
ਹੂੰ
ਇੱਥੋਂ ਤੱਕ ਵੀ ਗੱਲ ਆਈ ਰਾਜਦੀਪ ਕਿ ਰਾਹੁਲ ਗਾਂਧੀ ਇਸ ਗੱਲ 'ਚ ਇੰਟਰਸਟਿਡ ਸੀਗੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਕਾਂਗਰਸ ਦੇ ਕੈਂਡੀਡੇਟ ਦੇ ਤੌਰ ਤੇ ਉੱਥੇ ਆਉਣ।
ਹੂੰ
ਇਸ ਗੱਲ ਦੇ ਵਿੱਚ ਕਾਂਗਰਸ ਦੀ ਬਾਕੀ ਲੀਡਰਸ਼ਿਪ, ਖਾਸ ਤੌਰ ਤੇ raja warring ਵੀ, ਕਿਉਂਕਿ ਉਹ ਸਿੱਧੂ ਮੂਸੇਵਾਲੇ ਦੇ ਕਰੀਬੀ ਰਹੇ, ਸਿੱਧੂ ਨੂੰ ਜੁਆਇਨ ਕਰਾਉਣ ਦੇ ਵਿੱਚ raja warring ਦਾ ਬਹੁਤ ਵੱਡਾ ਹੱਥ ਰਿਹਾ।
ਜੀ। ਹੂੰ
ਇਹ ਕਨਫਲਿਕਟ ਦੀ ਸਥਿਤੀ ਸੀਗੀ, ਪਰ ਇਹ ਵੀ ਇਨਫੋਰਮੇਸ਼ਨ ਹੈ ਕਿ ਕਿਉਂਕਿ ਚਰਚਾਵਾਂ ਰੋਜ਼ ਲੋਕ ਇਹ ਗੱਲ ਬੋਲ ਰਹੇ ਆ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜਿਹੜੇ ਨੇ ਉਹ ਬੱਚੇ ਨੂੰ ਜਨਮ ਦੇਣਗੇ, ਹਾਲਾਂਕਿ ਸਾਨੂੰ ਨਹੀਂ ਪਤਾ ਇਹੋ ਜਿਹਾ ਕੁਝ ਹੈ ਜਾਂ ਨਹੀਂ ਹੈ, ਤੇ ਜੇ ਪਤਾ ਵੀ ਹੋਵੇ ਤਾਂ ਅਸੀਂ ਇੱਕ ਚੰਗੇ ਮੀਡੀਆ ਦੇ ਤੌਰ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਨਿੱਜੀ ਲਾਈਫ, ਨਿੱਜੀ ਜ਼ਿੰਦਗੀ ਹੈ, ਇਹਦੇ ਬਾਰੇ ਸਾਨੂੰ ਨਾ ਤਾਂ ਚਰਚਾ ਕਰਨੀ ਚਾਹੀਦੀ ਹੈ, ਨਾ ਹੀ ਕਿਸੇ ਦਾ ਹੱਕ ਬਣਦਾ ਕਿ ਕੋਈ ਫੋਟੋਆਂ ਲਾਂਦਾ ਫਿਰ।
ਪ੍ਰੈਗਨੈਂਟ ਜੀ। ਹੂੰ
ਇਹ ਗੱਲ ਬਲਕੌਰ ਸਿੰਘ ਨੇ ਵੀ ਕਹੀ ਹੈ।
ਬਿਲਕੁਲ।
ਸਿਆਸਤ ਵੱਲ ਵਾਪਸ ਆਉਂਦੇ ਆ ਗੱਲ, ਜੇ ਬਲਕੌਰ ਸਿੰਘ ਦੇ ਬਾਰੇ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਨੇੜਲੇ ਬੰਦੇ ਜਿਹੜੇ ਨੇ, ਜਿਹੜੇ ਸਿੱਧੂ ਦੇ ਮਿੱਤਰ ਵੀ ਨੇ ਕੁਛ, ਔਰ ਬਲਕੌਰ ਸਿੰਘ ਦੇ ਨਾਲ ਪਹਿਲੇ ਦਿਨੋਂ ਬਾਂਹ ਬਣ ਕੇ ਨਾਲ ਖੜੇ ਆ ਉਹਨਾਂ ਦੇ ਚੰਗੇ ਮਾੜੇ ਸਮੇਂ ਦੇ ਵਿੱਚ, ਉਹ ਨਹੀਂ ਚਾਹੁੰਦੇ ਕਿ ਬਲਕੌਰ ਸਿੰਘ ਕਾਂਗਰਸ ਪਾਰਟੀ ਤੋਂ ਉਮੀਦਵਾਰ ਦੇ ਤੌਰ ਤੇ ਆਣ।
ਹੂੰ
ਉਹਨਾਂ ਦਾ ਇਹ ਵੀ ਓਪੀਨੀਅਨ ਹੈ ਕਿ ਬਲਕੌਰ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਸ ਚੋਣ ਦੇ ਵਿੱਚ ਆਣ।
ਹੂੰ
ਹੁਣ ਅਜੇ ਤੱਕ ਜਿੰਨੀਆਂ ਚਰਚਾਵਾਂ ਹੋ ਰਹੀਆਂ, ਤੁਹਾਡਾ ਵੀ ਜਿਵੇਂ ਸਵਾਲ ਹੈ ਗੱਠਜੋੜ ਦਾ, ਸਾਰੀਆਂ ਗੱਲਾਂ ਮੈਂ ਬਠਿੰਡਾ ਨੂੰ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਲੈ ਕੇ ਗੱਲ ਕਰ ਰਿਹਾ ਕਿ ਸਾਰੀਆਂ ਸੀਟਾਂ ਦੇ ਸਮੀਕਰਨ ਉਦੋਂ ਹੀ ਕਲੀਅਰ ਹੁੰਦੇ ਆ ਜਦੋਂ ਇਸ ਗੱਲ ਦੀ ਕਲੈਰਿਟੀ ਮਿਲੂਗੀ ਕਿ ਕੌਣ ਕਿੱਥੇ ਫੀਲਡ ਹੋ ਗਿਆ।
ਹੂੰ
ਮੰਨ ਲਿਆ ਜਾਵੇ, ਫਿਰ ਹਾਈਪੋਥੈਟੀਕਲ ਗੱਲ ਹੈ ਕਿਉਂਕਿ ਹਾਲੇ ਤੱਕ ਸਿਚੁਏਸ਼ਨ ਕਲੀਅਰ ਨਹੀਂ, ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ ਹਰਸਿਮਰਤ ਬਾਦਲ ਕੈਂਡੀਡੇਟ ਨੇ, raja warring ਜਾਂ ਉਹਨਾਂ ਦੀ ਪਤਨੀ ਨੂੰ ਤੁਸੀਂ ਕਾਂਗਰਸ ਤੋਂ ਕੈਂਡੀਡੇਟ ਲੈ ਲੈਂਦੇ ਹੋ।
ਜੀ ਹੂੰ ਜੀ।
ਮਿਸਾਲ ਦੇ ਤੌਰ ਤੇ ਜੇ Amrita Warring ਕੈਂਡੀਡੇਟ ਨੇ ਕਾਂਗਰਸ ਤੇ, ਤੇ ਤੀਜੇ ਧਿਰ ਦੇ ਵਿੱਚ lakha Sidhana ਅਨਾਉਂਸ ਕਰ ਚੁੱਕਿਆ ਹੈ ਵੀ ਮੈਂ ਕੈਂਡੀਡੇਟ ਦੇ ਰੂਪ ਚ ਉੱਥੋਂ ਆਉਂਗਾ।
ਹੂੰ ਹੂੰ ਜੀ।
lakha Sidhana ਜੇ ਆਉਂਦਾ ਤਾਂ ਇਹਦਾ ਮਤਲਬ ਬਲਕੌਰ ਸਿੰਘ ਤੇ lakha Sidhana ਦੋਨੋਂ ਆਪਸ 'ਚ ਇਸ ਕੰਪਰੋਮਾਈਜ਼ 'ਚ ਰਹਿਣਗੇ, ਫਿਰ ਜਾਂ ਬਲਕੌਰ ਸਿੰਘ ਹੋਣਗੇ ਜਾਂ lakha Sidhana ਹੋਣਗੇ। ਇਹ ਵੀ ਇੱਕ ਹਾਈਪੋਥੈਟੀਕਲ ਗੱਲ ਹੈ। ਮੈਨੂੰ ਲੱਗਦਾ ਕਿ ਜੇ ਬਲਕੌਰ ਸਿੰਘ ਨੇ ਫੈਸਲਾ ਲੈ ਲਿਆ ਤਾਂ ਸ਼ਾਇਦ ਲੱਖਾ ਨਹੀਂ ਲੜੂਗਾ।
ਜੀ ਹੂੰ
ਸ਼ਾਇਦ ਜੇ ਦੋਵੇਂ ਆ ਜਾਂਦੇ ਤਾਂ ਵੀ ਸਮੀਕਰਨ ਵੱਖਰਾ ਹੈ। ਜੇ ਦੋਨੋਂ ਇੱਕ ਦੂਜੇ ਨੂੰ ਸਮਰਥਨ ਦੇ ਦਿੰਦੇ ਆ ਤੇ ਬਲਕੌਰ ਸਿੰਘ ਉੱਥੋਂ ਆ ਜਾਂਦੇ ਆ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤਾਂ ਅਕਾਲੀ ਦਲ ਅੰਮ੍ਰਿਤਸਰ ਕੀ ਉਹਨਾਂ ਨੂੰ ਸਮਰਥਨ ਦਿੰਦਾ?
ਹੂੰ ਜੀ। ਹੂੰ
ਬੀਐਸਪੀ ਉਹਨਾਂ ਨੂੰ ਸਮਰਥਨ ਦਿੰਦੀ ਹੈ? ਕੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਖਿਲਾਫ ਧਿਰਾਂ ਖੜੀਆਂ ਸੀ, ਲੜ ਰਹੀਆਂ ਸੀ, ਬਲਕੌਰ ਸਿੰਘ ਦੀ ਹਾਂ ਛਾਂ ਮਿਲਾ ਰਹੀਆਂ ਸੀ ਕਿ ਤੁਹਾਡੇ ਮੁੰਡੇ ਦੀ ਮੌਤ ਸਿਕਿਉਰਿਟੀ ਲੀਕ ਦੀ ਖਬਰ ਤੋਂ ਬਾਅਦ ਹੋਈ ਹੈ ਤੇ ਅਸੀਂ ਓਪੋਜੀਸ਼ਨ ਤੁਹਾਡੇ ਨਾਲ ਖੜੇ ਆ, ਉਹ ਬਲਕੌਰ ਸਿੰਘ ਦੇ ਹੱਲ ਵੱਲ ਖੜਦੇ?
ਹੂੰ
ਇਹ ਸਾਰੀਆਂ ਹਾਈਪੋਥੈਟੀਕਲ ਗੱਲਾਂ, ਪਰ ਇੱਕ ਗੱਲ ਇੱਥੋਂ ਕਲੀਅਰ ਹੋ ਕੇ ਆ ਰਹੀ ਹੈ ਕਿ ਹੁਣ ਤੱਕ ਆਮ ਆਦਮੀ ਪਾਰਟੀ ਦੀ ਆਵਾਜ਼, ਗੁਰਮੀਤ ਸਿੰਘ ਖੁੱਡੀਆਂ ਦੀ ਆਵਾਜ਼ ਆ ਰਹੀ ਹੈ ਕਿ ਗੁਰਮੀਤ ਸਿੰਘ ਖੁੱਡੀਆਂ ਬਠਿੰਡੇ ਤੋਂ ਐਮਪੀ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਆ।
ਜੀ।
ਹੁਣ ਤੁਸੀਂ ਗੱਲ ਕੀਤੀ ਪੰਜਾਬ ਦੀ, ਮੈਂ ਸਿਰਫ ਇੱਕ ਸੀਟ ਦੇ ਸਿਨੈਰੀਓ ਤੋਂ ਪੂਰੇ ਪੰਜਾਬ ਦੀ ਗੱਲ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਰਾਜਦੀਪ, ਕਿ ਹਾਲੇ ਤੱਕ ਸਮੀਕਰਨ ਜਿਹੜੇ ਹੈ ਉਹਨਾਂ 'ਚ ਕਲੈਰਿਟੀ ਨਾ ਮਿਲਣ ਕਰਕੇ।
ਜੀ
ਤੁਸੀਂ ਪਟਿਆਲਾ ਦੀ ਐਗਜ਼ਾਮਪਲ ਲੈ ਲਓ, ਪਰਨੀਤ ਕੌਰ ਭਾਜਪਾ ਦੇ ਕੈਂਡੀਡੇਟ ਹੋਣਗੇ ਤੇ ਅਕਾਲੀ ਦਲ ਆਪਣਾ ਕੈਂਡੀਡੇਟ ਲੱਭ ਰਿਹਾ।
ਹੂੰ ਬਿਲਕੁਲ,
ਜੇ ਦੋਨਾਂ 'ਚ ਗੱਠਜੋੜ ਹੁੰਦਾ ਤਾਂ ਅਕਾਲੀ ਭਾਜਪਾ ਦੇ ਕੈਂਡੀਡੇਟ ਪਰਨੀਤ ਕੌਰ ਹੋਣਗੇ, ਮਤਲਬ ਕੀ ਭਾਜਪਾ ਕੋਲੇ ਪਟਿਆਲੇ ਦੀ ਸੀਟ ਜਾਊਗੀ?
ਹੂੰ ਇਹ ਵੀ ਚਰਚਾਵਾਂ ਨੇ ਨਾ ਐਤਕੀ, ਜਿਵੇਂ ਤੁਸੀਂ ਗੱਲ ਕੀਤੀ ਕਿ ਭਾਜਪਾ ਕੋਲੇ ਸੀਟ ਜਾਂਦੀ ਹੈ, ਕਿਉਂਕਿ ਪਹਿਲਾਂ ਜਦੋਂ ਹੁੰਦਾ ਸੀਗਾ ਤਾਂ ਉਦੋਂ ਤਾਂ ਪਟਿਆਲਾ ਤੋਂ ਅਕਾਲੀ ਦਲ ਹੀ ਚੋਣ ਲੜਦਾ ਸੀ, ਪਰ ਐਤਕੀ ਜੇ ਗੱਠਜੋੜ ਹੁੰਦਾ ਤਾਂ ਫਿਰ
ਅੱਠ ਪੰਜ ਦੀ ਜਿਹੜੀ ਰੇਸ਼ੋ ਮੀਡੀਆ ਦੇ ਵਿੱਚ ਚੱਲ ਰਹੀ ਹੈ, ਉਹਦੇ 'ਚ ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਲੁਧਿਆਣਾ ਤੇ ਪਟਿਆਲਾ, ਇਹ ਚਰਚਾ ਹੋ ਰਹੀ ਹੈ ਕਿ ਇਹ ਸੀਟਾਂ BJP ਕੋਲ ਜਾ ਸਕਦੀਆਂ ਨੇ, ਇਹ ਚਰਚਾਵਾਂ ਨੇ।
ਹੂੰ ਹੂੰ
ਬਾਕੀ ਖਡੂਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸੰਗਰੂਰ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਇਹ ਉਹ ਸੀਟਾਂ ਨੇ ਜਿਹੜੀ ਚਰਚਾ ਹੈ ਕਿ ਅਕਾਲੀ ਦਲ ਇੱਥੋਂ ਚੋਣ ਲੜੂਗਾ।
ਹੂੰ ਜੀ।
ਅਨੰਦਪੁਰ ਸਾਹਿਬ ਐਤਕੀ ਮੈਨੂੰ ਬਹੁਤ ਇੰਟਰਸਟਿੰਗ ਸੀਟ ਲੱਗ ਰਹੀ ਹੈ। ਅਨੰਦਪੁਰ ਸਾਹਿਬ ਤੇ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਤੋਂ ਦੀਪਕ ਬਾਲੀ ਤੇ ਦੂਜੇ ਪਾਸੇ ਪਾਰਟੀ ਹਰਜੋਤ ਬੈਂਸ ਨੂੰ ਵੀ ਫੀਲਡ ਕਰਨ ਦਾ ਸੋਚ ਰਹੀ ਹੈ।
ਜੀ।
ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਆਪਾਂ ਘੱਟ ਚਰਚਾ ਕੀਤੀ, ਉਹਦੇ 'ਚ ਵੀ ਮੈਨੂੰ ਇਹ ਜੋ ਸੋਰਸਸ ਦੱਸ ਰਹੇ ਕਿ ਪਾਰਟੀ ਇਸ ਵਾਰ ਆਪਣੇ ਮੰਤਰੀਆਂ ਨੂੰ ਤਕਰੀਬਨ ਸਾਰੇ ਹਲਕਿਆਂ ਤੋਂ ਚੋਣ ਲੜਾਉਣ ਬਾਰੇ ਵਿਚਾਰ ਕਰ ਰਹੀ ਹੈ। ਜਿਵੇਂ ਮੈਂ ਮਿਸਾਲ ਦੇ ਤੌਰ ਤੇ ਤੁਹਾਨੂੰ ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ ਦਾ ਜ਼ਿਕਰ ਕੀਤਾ, ਅਨੰਦਪੁਰ ਸਾਹਿਬ ਤੋਂ ਪੋਸੀਬਲ ਹੈ ਕਿ ਹਰਜੋਤ ਬੈਂਸ ਕੈਂਡੀਡੇਟ ਹੋ ਸਕਦੇ ਹੈ।
ਜੀ। ਹੂੰ
ਦੂਜਾ ਨਾਂ ਜਿਹੜਾ ਦੂਜਾ ਚਿਹਰਾ ਆ ਰਿਹਾ, ਉਹ ਦੀਪਕ ਬਾਲੀ ਦੇ ਰੂਪ 'ਚ ਵੱਡਾ ਚਿਹਰਾ ਆ ਰਿਹਾ। ਦੀਪਕ ਬਾਲੀ ਪੁਰਾਣੇ ਸਮੇਂ ਤੋਂ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਦੇ ਨਾਲ, ਦਿੱਲੀ ਦੀ ਟੀਮ ਦੇ ਨਾਲ ਦੱਸਿਆ ਜਾਂਦਾ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਇਹਨਾਂ ਦੀ ਨੇੜਤਾ ਹੈ।
ਹੂੰ ਜੀ। ਹੂੰ
ਪੰਜਾਬੀ ਮਾਂ ਬੋਲੀ ਲਈ ਲੰਮੇ ਸਮੇਂ ਤੋਂ ਪ੍ਰਚਾਰ ਕਰਦੇ ਆ ਰਹੇ ਔਰ ਮਨਮੋਹਨ ਵਾਰਿਸ ਹੋਣਾ ਦੇ ਨਾਲ ਇਹਨਾਂ ਦੀ ਪਰਿਵਾਰਕ ਸਾਂਝ ਸਾਰੇ ਜੱਗ ਨੂੰ ਪਤਾ ਹੈ। ਸਿਮਿਲਰਲੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਬਠਿੰਡੇ ਬਾਰੇ, ਔਰ ਇਹ ਵੀ ਹੈ ਕਿ ਜਿਹੜੇ ਮਲੋਟ ਤੋਂ ਵਿਧਾਇਕ ਨੇ ਔਰ ਮੰਤਰੀ ਨੇ ਬੀਬੀ ਬਲਜੀਤ ਕੌਰ, ਡਾਕਟਰ ਬਲਜੀਤ ਕੌਰ, ਉਹ ਸ਼ਾਇਦ ਫਰੀਦਕੋਟ ਤੋਂ ਕੈਂਡੀਡੇਟ ਹੋ ਸਕਦੇ ਆਮ ਆਦਮੀ ਪਾਰਟੀ ਦੇ।
ਹੂੰ ਜੀ
ਅਮਨ ਅਰੋੜਾ ਬਾਰੇ ਚਰਚਾ ਰਹੀ ਕਿ ਅਮਨ ਅਰੋੜਾ ਸੰਗਰੂਰ ਤੋਂ ਹੋ ਸਕਦੇ, ਪਰ ਦੂਜਾ ਚਿਹਰਾ, ਦੂਜਾ ਨਾਂ ਜਿਹੜਾ ਇਹ ਵੀ ਆ ਰਿਹਾ ਕਿ ਕਰਮਜੀਤ ਅਨਮੋਲ ਨੂੰ ਵੀ ਸੰਗਰੂਰ ਤੋਂ ਚੋਣ ਲੜਾਈ ਜਾ ਸਕਦੀ ਹੈ।
ਜੀ ਬਿਲਕੁਲ।
ਇਸੇ ਤਰੀਕੇ ਨਾਲ ਤੁਸੀਂ ਦੇਖੋ ਕਿ ਜਿਹੜਾ ਵੱਡਾ ਨਾਂ ਭਾਜਪਾ ਤੋਂ ਅੰਮ੍ਰਿਤਸਰ ਦਾ ਸਾਹਮਣੇ ਆਇਆ, ਉਹ ਤਰਨਜੀਤ ਸੰਧੂ, ਤੇਜਾ ਸਿੰਘ ਸਮੁੰਦਰੀ ਹੋਣਾ ਦੇ ਪੋਤੇ ਨੇ ਔਰ ਵੱਡੇ ਬਿਊਰੋਕਰੇਟ ਜਿਹੜੇ ਨੇ, ਔਰ ਉਹ ਹੁਣੇ ਤੋਂ ਕੰਪੇਨ ਵੀ ਉਹਨਾਂ ਨੇ ਤਾਂ ਸ਼ੁਰੂ ਕਰਤੀ ਉੱਥੇ ਜਾ ਕੇ।
ਹੂੰ ਜੀ,
ਤਾਂ ਕੀ ਅਕਾਲੀ ਦਲ ਇਸ ਵਾਰੀ ਜੇ ਗੱਠਜੋੜ ਹੁੰਦਾ ਤਾਂ BJP ਦੇ ਨਾਲ ਉਸ ਪੱਧਰ ਦੇ ਉੱਤੇ ਲੜਦੀ ਹੈ? ਕਿਉਂਕਿ ਅਰੁਣ ਜੇਤਲੀ ਨਾਲ ਜੋ ਹੋਇਆ ਸੀ, ਕੈਪਟਨ ਅਮਰਿੰਦਰ ਸਿੰਘ ਜਦੋਂ ਚੋਣ ਜਿੱਤਦੇ ਤਾਂ ਇਹ ਸਾਰਿਆਂ ਨੂੰ ਪਤਾ ਹੈ ਕਿ ਕੀ ਕੀ ਹੋਇਆ ਔਰ ਇੰਟਰਨਲ ਤੌਰ ਤੇ ਕੀ ਖੇਡਾਂ ਖੇਡੀਆਂ ਗਈਆਂ, ਔਰ ਅਰੁਣ ਜੇਤਲੀ ਨੂੰ ਪੰਜਾਬੀਆਂ ਨੇ, ਅੰਮ੍ਰਿਤਸਰ ਵਾਲਿਆਂ ਨੇ ਹਰਾਤਾ ਤੇ ਸੈਂਟਰ ਦੇ ਵਿੱਚ ਏਡੀ ਸਟਰੋਂਗ ਸਰਕਾਰ ਨਰਿੰਦਰ ਮੋਦੀ ਦੀ ਬਣੀ ਔਰ ਸਾਰਿਆਂ ਨੇ ਕਿਹਾ ਕਿ ਇਹ ਤਾਂ ਬਲੰਡਰ ਅੰਮ੍ਰਿਤਸਰ ਵਾਲੇ ਕਰ ਗਏ ਇੱਕ ਫੈਕਟਰ ਨਵਜੋਤ ਸਿੱਧੂ ਵੀ ਆਉਂਦਾ।
ਹੂੰ ਜੀ। ਜੀ। ਬਿਲਕੁਲ।
ਉਹਨਾਂ ਨੇ ਕਿਹਾ ਕਿ ਮੈਂ ਚੋਣ ਲੜਨੀ ਹੈ ਤੇ ਅੰਮ੍ਰਿਤਸਰ ਤੋਂ ਲੜਨੀ ਹੈ, ਮੈਂ ਪਟਿਆਲਿਓਂ ਚੋਣ ਨਹੀਂ ਲੜਨਾ ਚਾਹੁੰਦਾ।
ਹੂੰ।
ਹੁਣ ਨਵਜੋਤ ਸਿੱਧੂ ਦਾ ਕੀ ਰਹੂਗਾ ਕੀ ਨਹੀਂ, ਇਹ ਇੱਥੇ ਆ ਕੇ ਪਾਰਟੀ ਇੱਕ ਵਾਰ ਫਿਰ ਆਪਦਾ ਜਲੂਸ ਕਢਾ ਰਹੀ ਹੈ।
ਹੂੰ।
ਕਾਂਗਰਸ ਪਾਰਟੀ ਤੋਂ ਪਿਛਲੇ ਤਿੰਨ ਇਲੈਕਸ਼ਨਾਂ 'ਚ Navjot Sidhu versus Channi versus rest of the Congress control ਨਹੀਂ ਹੋ ਰਿਹਾ ਚਰਨਜੀਤ ਚੰਨੀ ਦੀ ਚਰਚਾ ਜਲੰਧਰ ਤੋਂ ਹੈ ਕਿ ਜਲੰਧਰ ਤੋਂ ਚਰਨਜੀਤ ਚੰਨੀ ਕਾਂਗਰਸ ਪਾਰਟੀ ਦੇ ਰਾਜਦੀਪ ਉਮੀਦਵਾਰ ਹੋਣਗੇ, ਜ਼ੋਰਾਂ ਤੇ ਚਰਚਾ ਚੱਲ ਰਹੀ ਹੈ।
ਜੀ। ਬਿਲਕੁਲ।
ਇਸ ਕਰਕੇ ਮੈਂ ਸਮਝਦਾ ਕਿ ਇਹ ਇਲੈਕਸ਼ਨ ਪਹਿਲਾਂ ਤਾਂ ਬੜੀ ਇੰਟਰਸਟਿੰਗ ਹੋਊਗੀ। ਸੰਗਰੂਰ ਦੀ ਸੀਟ ਬੜੀ ਇੰਟਰਸਟਿੰਗ ਹੈ। ਸੋਸ਼ਲ ਮੀਡੀਆ ਤੇ ਛਾਏ ਰਹਿਣ ਵਾਲੇ ਬਲਵਿੰਦਰ ਸੇਖੋਂ ਵੀ ਕਹਿੰਦੇ ਸੰਗਰੂਰ ਤੋਂ ਕੰਟੈਸਟ ਕਰ ਰਹੇ ਹੈ।
ਹਾਕਮ ਸਿੰਘ ਬਖਤਰੀਵਾਲਾ ਵੀ ਕਹਿ ਰਹੇ,
ਹਾਕਮ ਸਿੰਘ ਹੋਣਾ ਨੇ ਕਹਿਤਾ ਕਿ ਅਸੀਂ ਵੀ ਚੋਣ ਕੰਟੈਸਟ ਕਰਾਂਗੇ, ਪਰ ਵੱਡੇ ਚਿਹਰਿਆਂ ਦੇ ਵਿੱਚ ਔਰ ਪਾਰਟੀ ਦੇ, ਜਿਵੇਂ ਹੁਣ ਲੁਧਿਆਣਾ ਸੀਟ ਬੜੀ ਇੰਟਰਸਟਿੰਗ ਹੈ ਕਿ ਆਮ ਆਦਮੀ ਪਾਰਟੀ ਚਾਹੁੰਦੀ ਸੀ ਕਿ ਮਨਪ੍ਰੀਤ ਇਆਲੀ ਜੁਆਇਨ ਕਰਨ, ਨਹੀਂ ਕੀਤਾ।
ਜੀ ਹੂੰ।
ਇਹ ਵੀ ਚਰਚਾ ਆਈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਨੂੰ ਇਹ ਭਰੋਸਾ ਦਿਵਾਇਆ ਸੀ ਕਿ ਮੈਂ ਰਵਨੀਤ ਬਿੱਟੂ ਨੂੰ ਇੱਧਰ ਲਿਆਉਂਗਾ। ਇਹ ਕਿਹਾ ਜਾਂਦਾ ਕਿ ਉਹਨਾਂ ਦੀ ਨੇੜਤਾ ਬੜੀ ਹੈ ਸੀਐਮ ਦੇ ਨਾਲ ਅਜੇ ਤੱਕ ਇਹ ਜੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ ਵੀ ਰਵਨੀਤ ਬਿੱਟੂ।
ਜੀ।
ਚਰਚਾ ਇਹ ਵੀ ਰਹੀ ਵੀ ਰਵਨੀਤ ਬਿੱਟੂ BJP ਸ਼ਾਮਲ ਹੋ ਰਹੇ ਕਿਸੇ ਵੀ ਵੇਲੇ।
ਹੂੰ।
ਦੋ ਕੁ ਦਿਨ ਪਹਿਲਾਂ ਇਹ ਵੀ ਗੱਲ ਆ ਗਈ ਕਿ ਸਿਮਰਜੀਤ ਬੈਂਸ ਹੋਣੇ ਆ ਜਿਹੜੇ ਉਹ BJP ਸ਼ਾਮਲ ਹੋ ਸਕਦੇ, ਔਰ ਇਹ ਤਿੰਨ ਇਲੈਕਸ਼ਨਾਂ ਹੋ ਗਈਆਂ, ਮੈਂ ਇਹੀ ਗੱਲ ਸੁਣਦਾ ਆ ਰਿਹਾ ਆਏ ਵਾਰੀ ਆ ਗੱਲ ਆਉਂਦੀ ਹੈ, ਪਰ ਇਹੋ ਜੀ ਡਿਵੈਲਪਮੈਂਟ ਕੇ ਜਿਹੜੀ ਹੈ ਉਹ ਕਦੇ ਨਹੀਂ ਹੋਈ।
ਜੀ। ਹੂੰ।
ਅਨਮੋਲ ਕਵਾਤਰਾ ਦਾ ਨਾਮ ਆਮ ਆਦਮੀ ਪਾਰਟੀ ਤੋਂ ਆ ਰਿਹਾ ਵੀ ਅਨਮੋਲ ਕਵਾਤਰਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋ ਸਕਦੇ ਆ ਲੰਮੇ ਸਮੇਂ ਤੋਂ ਪਰਮਿੰਦਰ ਬਰਾੜ ਜਿਹੜੇ ਨੇ ਉਹ ਪਿਛਲੀ ਚੋਣ 'ਚ ਵੀ ਉਹਨਾਂ ਨੇ ਅਕਾਲੀ ਦਲ ਵੱਲੋਂ ਬੜਾ ਜ਼ੋਰ ਲਾਇਆ, ਜਦੋਂ ਮਹੇਸ਼ਿੰਦਰ ਗਰੇਵਾਲ ਰੁੱਸ ਕੇ ਘਰੇ ਚਲੇ ਗਏ ਸੀਗੇ।
ਜੀ।
ਮੇਰੇ ਯਾਦ ਹੈ ਮੈਂ ਉਹਨਾਂ ਦਿਨਾਂ 'ਚ ਲੁਧਿਆਣੇ 'ਚ ਰਿਪੋਰਟਿੰਗ ਕਰਦਾ ਹੁੰਦਾ ਸੀ।
ਹੂੰ।
ਤੇ ਪਰਮਿੰਦਰ ਬਰਾੜ, ਕਿਉਂਕਿ ਉਧਰੋਂ ਵਿਕਰਮ ਮਜੀਠੀਆ ਦੀ ਨੇੜਤਾ ਸੀ ਪਰਮਿੰਦਰ ਬਰਾੜ ਦੀ ਮਜੀਠੀਆ ਨਾਲ, ਔਰ ਇਹਨਾਂ ਦੀ ਜਿਹੜੀ ਯੂਥ ਦੀ ਟੀਮ ਸੀ ਜਿਨ੍ਹਾਂ 'ਚ ਗੁਰਦੀਪ ਗੋਸ਼ਾ ਵੀ ਜਿਹੜਾ BJP 'ਚ ਹੁਣ ਚਲੇ ਗਏ ਉਹ ਹੋਇਆ ਕਰਦਾ ਸੀ, ਮੀਤਪਾਲ ਦੁੱਗਰੀ ਜਿਹੜੇ ਇੱਕ ਯੂਥ ਦਾ ਨਾਮੀ ਚਿਹਰਾ ਸੀਗਾ ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਚਿਹਰੇ ਸੀ ਜੋ ਵੱਖ-ਵੱਖ ਪਾਰਟੀਆਂ ਤੇ ਚਲੇ ਗਏ ਜਾਂ ਉਹ ਹੁਣ ਜਿਹੜੀ ਹੈ ਉਹ ਸਿਆਸਤ ਛੱਡ ਗਏ।
ਜੀ, ਜੀ, ਹੂੰ।
ਪਰ ਇੰਟਰਸਟਿੰਗ ਹੈ ਇਹ ਵੀ BJP ਚੰਗੀ ਖਾਸੀ ਵੋਟ ਵਿਧਾਨ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਦੇ ਹਲਕਿਆਂ ਤੋਂ ਲੈ ਕੇ ਗਈ ਹੈ।
ਹੂੰ।
ਸਾਊਥ ਦੇ ਵਿੱਚ ਤੇ ਲੁਧਿਆਣਾ ਵੈਸਟ ਦੇ ਵਿੱਚ ਚੰਗੀ ਵੋਟ ਮੰਨੀ ਜਾਂਦੀ ਹੈ। ਆਤਮ ਨਗਰ ਤੋਂ ਵੀ ਐਤਕੀ ਜਿਹੜਾ ਹਿੰਦੂ ਵੋਟਰ ਹੈ ਉਹਦਾ ਮੰਨਿਆ ਜਾ ਰਿਹਾ ਕਿ ਉਹ ਪੋਲਰਾਈਜ਼ ਜੇ ਹੁੰਦਾ ਤੇ ਉਹ ਵੋਟ BJP ਵੱਲ ਪਾ ਸਕਦਾ। ਸੋ ਇਹ ਲੁਧਿਆਣਾ ਦੇ ਸਮੀਕਰਨ ਵੀ ਸਮਝ ਆਉਂਦੇ ਹੈ। ਪਰ ਜਿਵੇਂ ਤੁਸੀਂ ਕਿਹਾ ਕਿ ਇਹਨਾਂ ਸਾਰੀਆਂ ਸੀਟਾਂ ਦੇ ਐਨਾਲਿਸਿਸ ਦੇ ਉੱਤੇ ਅਗਲੇ ਇੱਕ ਦੋ ਦਿਨਾਂ 'ਚ ਪਿਕਚਰ, ਇੱਕ ਮੈਂ ਕਿਤੇ ਪੜ੍ਹ ਰਿਹਾ ਸੀਗਾ, ਕਿਸੇ ਮੀਡੀਆ ਅਦਾਰੇ ਨੇ ਲਿਖਿਆ ਕਿ ਤੇਰਾਂ ਤਰੀਕ ਨੂੰ ਗੱਠਜੋੜ ਜਿਹੜਾ ਉਹ ਅਨਾਉਂਸ ਹੋ ਜਾਣਾ।
ਹੂੰ
ਸੋ ਗੱਠਜੋੜ ਜੇ ਅਨਾਉਂਸ ਹੁੰਦਾ ਤਾਂ ਰੀਅਲ ਪਿਕਚਰ ਜਿਹੜੀ ਇਸ ਚੋਣ ਦੀ ਉਦੋਂ ਬਾਅਦ ਹੀ ਸਾਹਮਣੇ ਆਊ।
ਮੱਕੜ ਸਾਹਿਬ, ਅਕਾਲੀ ਦਲ ਤੇ BJP ਦਾ ਗੱਠਜੋੜ ਤਾਂ ਕਲੀਅਰ ਹੋਇਆ ਪਿਆ ਹੈਗਾ, ਪਰ ਜੇਕਰ ਕਾਂਗਰਸ ਤੇ ਆਪ ਦਾ ਦੇਖਿਆ ਜਾਵੇ, ਜਿਵੇਂ ਉਹ ਕਹਿ ਰਹੇ ਕਿ ਸਾਡਾ ਕੋਈ ਗੱਠਜੋੜ ਨਹੀਂ ਹੈਗਾ, ਪਰ ਲੋਕ ਕਹਿੰਦੇ ਅੰਦਰੋਂ ਇੱਕ ਨੇ ਹਰਿਆਣੇ 'ਚ ਕਰ ਲਿਆ, ਚੰਡੀਗੜ੍ਹ 'ਚ ਕਰ ਲਿਆ, ਫਿਰ ਪੰਜਾਬ 'ਚ।
ਦੇਖੋ, ਇਹ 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 ਗੱਲ ਠੀਕ ਹੈ ਤੁਹਾਡੀ ਕਿ ਸਮਝ ਆ ਰਿਹਾ ਕਿ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ, ਜੋ ਕਿ ਹੁਣ ਆਲਮੋਸਟ ਕਲੀਅਰ ਹੈ ਵੀ ਅਲੱਗ-ਅਲੱਗ ਹੀ ਜਾ ਰਹੇ ਇਸ ਚੋਣ ਦੇ ਵਿੱਚ, ਪਰ ਵਿਰੋਧੀ ਇਹ ਦੋਸ਼ ਲਾ ਰਹੇ ਆ।
ਜੀ।
ਜਿਵੇਂ ਮੈਂ ਕੱਲ ਬਲਵਿੰਦਰ ਸੇਖੋਂ ਹੋਣਾ ਨਾਲ ਵੀ ਗੱਲ ਕੀਤੀ, ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਜਿੱਥੇ ਕਾਂਗਰਸ ਦਾ ਵਿਨਿੰਗ ਕੈਂਡੀਡੇਟ ਹੋ ਤੇ ਆਪ ਕਮਜ਼ੋਰ ਦੇ ਦੂ, ਜਿੱਥੇ ਆਪ ਦਾ ਹੋਊਗਾ ਉੱਥੇ ਕਾਂਗਰਸ ਕਮਜ਼ੋਰ ਦੇ ਦੂ, ਇਹ ਰਲ ਮਿਲ ਕੇ ਚੱਲਣਗੇ।
ਹੂੰ
ਪਰ ਇਹ ਬਿਆਨਬਾਜ਼ੀ ਸਿਆਸੀ ਲੋਕਾਂ ਦੀ ਹੈ, ਇਹ ਇਸ ਗੱਲ ਦੇ ਉੱਤੇ ਟਿੱਪਣੀ ਤੁਸੀਂ ਤੇ ਮੈਂ,
ਕੋਈ ਨਵਜੋਤ ਸਿੱਧੂ ਵੀ ਇਹੀ ਗੱਲ ਕਹਿ ਰਹੇ ਆ ਨਾ, ਕਹਿੰਦੇ ਪਹਿਲਾਂ ਪੱਚੀ ਪਝੱਤਰ ਹੁੰਦਾ ਸੀ, ਹੁਣ ਪੰਜਾਹ ਸੱਠ ਹੋ ਰਹੀ ਹੈ।
ਨਵਜੋਤ ਸਿੱਧੂ ਤਾਂ ਬਹੁਤ ਕੁਝ ਕਹਿੰਦੇ ਆ, ਕਹਿੰਦੇ ਰਹਿੰਦੇ ਆ, ਉਹ ਸਿਆਸੀ, ਇਹ ਪੋਲੀਟੀਕਲ ਸਟੇਟਮੈਂਟਸ ਨੇ ਰਾਜਦੀਪ।
ਹੂੰ
ਮੈਂ ਤੇ ਤੁਸੀਂ, ਮੈਨੂੰ ਲੱਗਦਾ ਕਿ ਸਾਨੂੰ ਪੋਲੀਟੀਕਲ ਸਟੇਟਮੈਂਟਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਅਸੀਂ ਤਾਂ ਐਨਾਲਿਸਿਸ ਕਰ ਸਕਦੇ ਹਾਂ ਜਾਂ ਅਸੀਂ ਰਿਪੋਰਟ ਕਰ ਸਕਦੇ ਹਾਂ, ਐਕਚੁਅਲ 'ਚ ਕੀ ਹੋਇਆ ਉਹ ਦੱਸ ਸਕਦੇ ਹਾਂ, ਜਾਂ ਅਸੀਂ ਆਪਣੀ ਇੱਕ ਅਸੈਸਮੈਂਟ ਦੱਸ ਸਕਦੇ ਹਾਂ ਕਿ ਬਤੌਰ ਜਰਨਲਿਸਟ ਸਾਨੂੰ ਕੀ ਲੱਗਦਾ।
ਹੂੰ ਹੂੰ
ਹੁਣ ਉਹ ਕਮਜ਼ੋਰ ਦਿੰਦੇ ਆ ਜਾਂ ਤਕੜਾ ਦਿੰਦੇ ਆ, ਇਹ ਪੋਲੀਟੀਕਲ ਦੋਸ਼ ਨੇ, ਇਹ ਆਪਾਂ ਨਹੀਂ ਕਹਿ ਸਕਦੇ, ਇਹ ਤਾਂ ਪੋਲੀਟੀਕਲ ਪਾਰਟੀਆਂ ਹੀ ਕਰ ਸਕਦੀਆਂ।
ਜੀ, ਧੰਨਵਾਦ।